ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ। ਤੇ ਇਹ ਵਾਲਾ ਜਿਹੜਾ ਡਿਜ਼ਾਈਨ ਆ, ਇਹ ਡਿਜ਼ਾਈਨ ਥੋੜ੍ਹਾ ਜਿਹਾ ਧਿਆਨ ਨਾਲ ਤੁਹਾਨੂੰ ਦੇਖਣਾ ਪਏਗਾ। ਡਿਜ਼ਾਈਨ ਵੈਸੇ ਬਿਲਕੁਲ ਸੌਖਾ ਆ, ਸਿਰਫ ਦੋ ਕੁੰਡਿਆਂ ਦਾ ਡਿਜ਼ਾਈਨ ਆ ਤੇ ਦੋ ਹੀ ਸਲਾਈਆਂ ਵਿੱਚ ਬਣਦਾ ਜਾਂਦਾ ਹੈ, ਪਰ ਡਿਜ਼ਾਈਨ ਨੂੰ ਜੇ ਤੁਸੀਂ ਧਿਆਨ ਨਾਲ ਦੇਖੋਗੇ ਤੇ ਫਿਰ ਡਿਜ਼ਾਈਨ ਸਮਝ ਆਏਗਾ। ਥੋੜ੍ਹਾ ਜਿਹਾ ਗੁੰਝਲ ਵਾਲਾ ਡਿਜ਼ਾਈਨ ਆ, ਵੈਸੇ ਬਹੁਤ ਸੌਖਾ ਹੈ ਤੇ ਬਣਿਆ ਹੋਇਆ ਬਹੁਤ ਹੀ ਪਿਆਰਾ ਲੱਗਦਾ ਹੈ। ਬਣਿਆ ਹੋਇਆ ਇਹ ਡਿਜ਼ਾਈਨ ਇੰਨਾ ਸੋਹਣਾ ਲੱਗਦਾ ਹੈ ਕਿ ਜਿਵੇਂ ਮਤਲਬ ਉੱਪਰ ਉੱਪਰ ਹੀ ਜਾਲ ਬੁਣਿਆ ਹੋਏ, ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਹੈ। ਤੇ ਇਹ ਬਹੁਤ ਪੁਰਾਣਾ ਡਿਜ਼ਾਈਨ ਆ। ਪੁਰਾਣੇ ਡਿਜ਼ਾਈਨ ਜਿਹੜੇ ਹਮੇਸ਼ਾ ਵਧੀਆ ਲੱਗਦੇ ਨੇ ਤੇ ਬਹੁਤ ਹੀ ਸੋਹਣਾ ਇਹ ਡਿਜ਼ਾਈਨ ਜਿਹੜੀ ਭੈਣ ਨੇ ਵੀ ਸਿੱਖ ਲਿਆ, ਉਹਨੂੰ ਬਾਅਦ ਵਿੱਚ ਇਹ ਡਿਜ਼ਾਈਨ ਬਣਾਉਣ ਦਾ ਤੇ ਸਵੈਟਰ ਪਾਉਣ ਦਾ ਬਹੁਤ ਹੀ ਜ਼ਿਆਦਾ ਮਜ਼ਾ ਆਏਗਾ, ਕਿਉਂਕਿ ਬਹੁਤ ਪਿਆਰਾ ਪੋਲਾ ਪੋਲਾ ਡਿਜ਼ਾਈਨ ਬਣਦਾ ਹੈ ਤੇ ਬਣਾਉਣ ਵਿੱਚ ਸੌਖਾ ਹੈ ਬਿਲਕੁਲ। ਵੈਸੇ ਬਸ ਸਮਝਣ ਦੀ ਗੱਲ ਹੈ, ਜੇ ਤੁਸੀਂ ਇਸ ਡਿਜ਼ਾਈਨ ਨੂੰ ਚੰਗੀ ਤਰ੍ਹਾਂ ਸਮਝ ਲਿਆ ਫਿਰ ਡਿਜ਼ਾਈਨ ਤੁਹਾਡੇ ਲਈ ਬਣਾਉਣਾ ਬਿਲਕੁਲ ਵੀ ਔਖਾ ਨਹੀਂ ਆ। ਸਿੱਧੀ ਔਰ ਉਲਟੀ ਦੋਨਾਂ ਸਲਾਈਆਂ ਵਿੱਚ ਇਹ ਡਿਜ਼ਾਈਨ ਬਣਦਾ ਹੈ। ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਆ ਉਹ ਬੇਸਿਕ ਰੋ ਹੋਏਗੀ, ਉਹਨੂੰ ਆਪਾਂ ਬਾਅਦ ਵਿੱਚ ਨਹੀਂ ਰਿਪੀਟ ਕਰਨਾ। ਬਾਅਦ ਵਿੱਚ ਜਿਹੜੀਆਂ ਦੋ ਸਲਾਈਆਂ ਬਣਨੀਆਂ ਆ ਉਹ ਆਪਾਂ ਬਾਰ-ਬਾਰ ਰਿਪੀਟ ਕਰਨੀਆਂ ਆ। ਦੋ ਦੀ ਜਗ੍ਹਾ ਤੇ ਚਾਰ ਸਲਾਈਆਂ ਬਣਨਗੀਆਂ, ਚਾਰ ਸਲਾਈਆਂ ਬਾਰ-ਬਾਰ ਰਿਪੀਟ ਹੋਣੀਆਂ ਆ ਤੇ ਬਹੁਤ ਸੋਹਣਾ ਡਿਜ਼ਾਈਨ ਜਿਹੜਾ ਬਣਦਾ ਜਾਂਦਾ ਤੇ ਬਹੁਤ ਪਿਆਰਾ ਲੱਗਦਾ। ਤੇ ਇਸ ਡਿਜ਼ਾਈਨ ਨੂੰ ਜੇ ਤੁਸੀਂ ਮਾਸਾ ਵੀ ਧਿਆਨ ਨਾਲ ਨਾ ਬਣਾਇਆ ਤੇ ਫਿਰ ਡਿਜ਼ਾਈਨ ਗਲਤ ਹੋ ਗਿਆ ਤੇ ਸਾਰਾ ਡਿਜ਼ਾਈਨ ਹੀ ਗਲਤ ਹੋ ਜਾਣਾ ਆ। ਇਸ ਤਰ੍ਹਾਂ ਦਾ ਇਹ ਡਿਜ਼ਾਈਨ ਆ। ਜੇ ਸਟਾਰਟਿੰਗ ਤੋਂ ਹੀ ਗਲਤ ਹੋ ਗਿਆ ਤੇ ਪੂਰਾ ਡਿਜ਼ਾਈਨ ਗਲਤ ਹੋ ਜਾਏਗਾ। ਜੇ ਸਟਾਰਟਿੰਗ ਤੋਂ ਤੁਸੀਂ ਸਹੀ ਬਣਾ ਲਿਆ ਤੇ ਡਿਜ਼ਾਈਨ ਬਿਲਕੁਲ ਸਹੀ ਬਣ ਜਾਏਗਾ। ਬਹੁਤ ਹੀ ਸੌਖਾ ਤੇ ਬਹੁਤ ਪਿਆਰਾ ਡਿਜ਼ਾਈਨ ਹੈ। ਤੁਸੀਂ ਵੀ ਧਿਆਨ ਨਾਲ ਵੀਡੀਓ ਵੇਖਿਓ, ਨਾਲ ਹੀ ਸਲਾਈਆਂ ਲੈ ਲਓ ਆਪਣੀਆਂ ਤੇ ਸਲਾਈਆਂ ਦੇ ਉੱਪਰ ਇਸ ਤਰ੍ਹਾਂ ਥੋੜ੍ਹੇ ਜਿੰਨੇ ਕੁੰਡੇ ਪਾ ਲਓ, ਕਿਉਂਕਿ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਤੁਸੀਂ ਇਹ ਬਿਨਾਂ ਗਿਣੇ ਵੀ ਪਾ ਲਓਗੇ ਤੇ ਤਾਂ ਵੀ ਤੁਹਾਡਾ ਡਿਜ਼ਾਈਨ ਜਿਹੜਾ ਬਣ ਜਾਏਗਾ ਬਹੁਤ ਹੀ ਪਿਆਰਾ। ਤੇ ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਧਿਆਨ ਨਾਲ ਤੁਸੀਂ ਡਿਜ਼ਾਈਨ ਵੇਖਣਾ ਹੈ, ਬਿਲਕੁਲ ਵੀ ਵੀਡੀਓ ਨੂੰ ਸਕਿਪ ਨਹੀਂ ਕਰਨਾ। ਜੇਕਰ ਪੂਰੀ ਵੇਖੋਗੇ ਤੇ ਡਿਜ਼ਾਈਨ ਫੇਰ ਹੀ ਸਮਝ ਆਏਗਾ। ਪਹਿਲਾ ਕੁੰਡਾ ਆਪਾਂ ਉਤਾਰ ਲੈਣਾ ਹੈ। ਪਹਿਲਾ ਕੁੰਡਾ ਉਤਾਰ ਕੇ ਧਾਗਾ ਜਿਹੜਾ ਇੱਧਰ ਆਪਣੀ ਵਾਲੀ ਸਾਈਡ ਤੇ ਕਰ ਲੈਣਾ। ਇੱਕ ਕੁੰਡੇ ਨੂੰ ਇਸ ਤਰ੍ਹਾਂ ਕਰਕੇ ਆਪਾਂ ਸਲਿੱਪ ਕਰ ਲੈਣਾ। ਇੱਕ ਕੁੰਡੇ ਨੂੰ ਸਲਿੱਪ ਕਰ ਲਿਆ, ਧਾਗਾ ਇੱਧਰ ਹੀ ਰਹੇਗਾ, ਅਗਲੇ ਕੁੰਡੇ ਨੂੰ ਆਪਾਂ ਸਿੱਧਾ ਬਣਾ ਲੈਣਾ। ਬਸ ਇਹੀ ਦੋ ਕੁੰਡੇ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨੇ ਆ। ਫੇਰ ਧਾਗਾ ਆਪਣੇ ਵੱਲ, ਆਹ ਕੁੰਡੇ ਨੂੰ ਇਸ ਤਰ੍ਹਾਂ ਕਰਕੇ ਉਤਾਰ ਲਿਆ, ਧਾਗਾ ਇੱਧਰ ਹੀ ਰਹੇਗਾ ਤੇ ਅਗਲਾ ਕੁੰਡਾ ਸਿੱਧਾ। ਫਿਰ ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲਿਆ, ਦੂਸਰਾ ਕੁੰਡਾ ਸਿੱਧਾ। ਇਹ ਧਾਗਾ ਜਿਹੜਾ ਇਹਦੇ ਉੱਪਰੋਂ ਦੀ ਜਾ ਰਿਹਾ ਆ। ਫਿਰ ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲਿਆ, ਅਗਲਾ ਕੁੰਡਾ ਸਿੱਧਾ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲਿਆ, ਅਗਲਾ ਕੁੰਡਾ ਸਿੱਧਾ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲਿਆ ਤੇ ਲਾਸਟ ਵਾਲਾ ਕੁੰਡਾ ਸਿੱਧਾ।
ਇਸ ਤਰ੍ਹਾਂ ਇਹ ਸਾਡੀ ਪਹਿਲੀ ਸਿਲਾਈ ਬਣ ਗਈ। ਹੁਣ ਜਿਹੜੀ ਦੂਸਰੀ ਸਿਲਾਈ ਆ, ਇਹਨੂੰ ਆਪਾਂ ਬਿਲਕੁਲ ਵੀ ਪਹਿਲੀ ਜਿਹੜੀ ਆ ਇਹਨੂੰ ਆਪਾਂ ਰਿਪੀਟ ਨਹੀਂ ਕਰਨਾ। ਹੁਣ ਜਿਹੜੀ ਸੈਕਿੰਡ ਰੋ ਹੈ ਉਲਟੇ ਪਾਸਿਓਂ, ਇਸ ਤੋਂ ਆਪਾਂ ਪਹਿਲੀ ਸਿਲਾਈ ਜਿਹੜੀ ਆਪਣੀ ਸਟਾਰਟ ਕਰਾਂਗੇ। ਇਹ ਹੁਣ ਤੁਸੀਂ ਧਿਆਨ ਨਾਲ ਦੇਖਣੀ ਹੈ ਕਿ ਆਪਾਂ ਕਿਵੇਂ ਬਣਾਉਣਾ ਹੈ ਡਿਜ਼ਾਈਨ। ਪਹਿਲਾ ਕੁੰਡਾ ਉਤਾਰ ਲਿਆ, ਹੁਣ ਧਾਗਾ ਜਿਹੜਾ ਉਹ ਬੈਕ ਸਾਈਡ ਤੇ ਕਰ ਲਾਂਗੇ। ਇਹ ਸਾਡੇ ਕੋਲੋਂ ਦੋ ਕੁੰਡੇ ਨਜ਼ਰ ਆ ਰਹੇ ਨੇ, ਇੱਕ ਆ, ਇੱਕ ਜਿਹੜਾ ਉੱਪਰੋਂ ਦੀ ਵਾਲ ਪਾਇਆ ਸੀ, ਠੀਕ ਹੈ ਨਾ। ਇਹ ਹੁਣ ਆਪਾਂ ਇਹ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰ ਲਾਂਗੇ। ਇਹ ਜਿਹੜਾ ਇੱਕ ਉਲਟਾ ਕੁੰਡਾ ਨਜ਼ਰ ਆ ਰਿਹਾ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਉਤਾਰ ਲੈਣਾ। ਧਾਗਾ ਸਾਡਾ ਇੱਧਰਲੀ ਸਾਈਡ ਹੀ ਰਹੇਗਾ। ਫਿਰ ਇਹ ਜਿਹੜੇ ਦੋ ਕੁੰਡੇ ਨਜ਼ਰ ਆ ਰਹੇ ਆ, ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ। ਇਹ ਸਾਡੀ ਪਹਿਲੀ ਸਿਲਾਈ ਬਣ ਰਹੀ ਆ। ਪਹਿਲੀ ਜਿਹੜੀ ਬੇਸਿਕ ਰੋ ਬਣਾਈ, ਉਹਨੂੰ ਆਪਾਂ ਰਿਪੀਟ ਨਹੀਂ ਕਰਨਾ। ਫਿਰ ਧਾਗਾ ਆਪਣੀ ਵਾਲੀ ਸਾਈਡ, ਇਹ ਕੁੰਡੇ ਨੂੰ ਇਸ ਤਰ੍ਹਾਂ ਉਤਾਰ ਲਿਆ। ਇਹ ਜਿਹੜੇ ਦੋ ਨਜ਼ਰ ਆ ਰਹੇ ਆ, ਦੋ ਤੋਂ ਇੱਕ ਕਰ ਲਿਆ। ਫਿਰ ਇਹਦੇ ਉੱਪਰੋਂ ਦੀ ਇਹ ਧਾਗਾ ਜਾਂਦਾ ਜਾਣਾ ਹੈ। ਇੱਕ ਕੁੰਡਾ ਸਲਿੱਪ ਕਰ ਲਿਆ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਸਲਿੱਪ ਕਰ ਲਿਆ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਆਪਣੀ ਵਾਲੀ ਸਾਈਡ ਹੀ ਰੱਖਣਾ ਹੈ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਇਹ ਵਾਲੇ ਕੁੰਡੇ ਨੂੰ ਬਿਨਾਂ ਬੁਣੇ ਉਤਾਰ ਲਿਆ। ਇਹ ਲਾਸਟ ਤੇ ਜਿਹੜੇ ਦੋ ਕੁੰਡੇ ਆ, ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਲਿਆ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ। ਇਹ ਹੁਣ ਸਾਡੀ ਡਿਜ਼ਾਈਨ ਦੀ ਪਹਿਲੀ ਸਿਲਾਈ ਬਣ ਗਈ ਆ। ਹੁਣ ਦੂਸਰੀ ਸਿਲਾਈ ਵੇਖੋ ਕਿਵੇਂ ਬਣਾਉਣੀ ਆ, ਇਹ ਵੀ ਤੁਸੀਂ ਧਿਆਨ ਦੇ ਨਾਲ ਵੇਖਣੀ ਆ। ਪਹਿਲਾ ਕੁੰਡਾ ਉਤਾਰ ਲਿਆ, ਹੁਣ ਇੱਕ ਹੈ ਤੇ ਇੱਕ ਹੈ, ਦੋਨੋਂ ਕੁੰਡੇ ਆਪਾਂ ਸਿੱਧੇ ਬਣਾ ਲੈਣੇ, ਇੱਕ ਤੇ ਦੋ, ਦੋ ਕੁੰਡੇ ਸਿੱਧੇ ਬਣਾ ਲਏ। ਇਹ ਜਿਹੜਾ ਹੁਣ ਤੁਹਾਨੂੰ ਵਲ ਨਜ਼ਰ ਆ ਰਿਹਾ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਸਲਿੱਪ ਕਰ ਲੈਣਾ। ਇਹੀ ਬਸ ਤੁਸੀਂ ਧਿਆਨ ਨਾਲ ਦੇਖਣਾ। ਦੋ ਕੁੰਡੇ ਪਹਿਲਾਂ ਸਿੱਧੇ ਬਣਾਏ ਆ, ਫਿਰ ਵਲ ਨੂੰ ਸਲਿੱਪ ਕਰ ਲਿਆ, ਫਿਰ ਦੋ ਕੁੰਡੇ ਸਿੱਧੇ, ਇੱਕ ਤੇ ਦੋ, ਫਿਰ ਵਲ ਸਲਿੱਪ ਕਰ ਲਿਆ, ਫਿਰ ਦੋ ਕੁੰਡੇ ਸਿੱਧੇ, ਇੱਕ, ਦੋ, ਫਿਰ ਵਲ ਜਿਹੜਾ ਇਹਨੂੰ ਸਲਿੱਪ ਕਰ ਲਿਆ, ਦੋ ਕੁੰਡੇ ਸਿੱਧੇ, ਵਲ ਨੂੰ ਸਲਿੱਪ ਕਰ ਲਿਆ, ਦੋ ਕੁੰਡੇ ਸਿੱਧੇ, ਫਿਰ ਵਲ ਸਲਿੱਪ ਕਰ ਲਿਆ, ਲਾਸਟ ਤੇ ਇੱਕ ਕੁੰਡਾ ਸਿੱਧਾ ਆਏਗਾ, ਫਿਰ ਲਾਸਟ ਵਾਲਾ ਕੁੰਡਾ ਵੀ ਸਿੱਧਾ। ਇਹ ਸਾਡੀਆਂ ਹੁਣ ਦੋ ਸਿਲਾਈਆਂ ਬਣ ਗਈਆਂ। ਦੋ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਬਿਲਕੁਲ ਵੀ ਨਹੀਂ ਬਣਿਆ। ਜਦੋਂ ਆਪਾਂ ਅਗਲੀਆਂ ਦੋ ਸਿਲਾਈਆਂ ਬਣਾਵਾਂਗੇ, ਡਿਜ਼ਾਈਨ ਫੇਰ ਬਣੇਗਾ। ਹੁਣ ਧਾਗਾ ਆਪਾਂ ਇਸ ਤਰ੍ਹਾਂ ਪਹਿਲਾ ਕੁੰਡਾ ਸਲਿੱਪ ਕਰ ਲਿਆ। ਹੁਣ ਆਪਾਂ ਕੀ ਕਰਨਾ ਹੈ, ਇੱਥੇ ਸਾਨੂੰ ਇਹ ਜਿਹੜਾ ਇੱਕ ਕੁੰਡਾ ਆ, ਇਹ ਸਿੰਗਲ ਨਜ਼ਰ ਆ ਰਿਹਾ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਹੁਣ ਫੇਰ ਸਲਿੱਪ ਕਰ ਲਿਆ। ਫਿਰ ਜਿਸ ਤਰ੍ਹਾਂ ਆਪਾਂ ਪਹਿਲੀ ਸਿਲਾਈ ਦੇ ਵਿੱਚ ਕੀਤਾ ਸੀ, ਜਿਹੜੀ ਉਲਟੀ ਸਾਈਡ ਤੋਂ ਬਣਾਈ ਸੀ, ਇੱਕ ਕੁੰਡਾ ਸਲਿੱਪ ਕੀਤਾ। ਹੁਣ ਇਹ ਜਿਹੜੇ ਦੋ ਨਜ਼ਰ ਆ ਰਹੇ ਆ ਨਾ, ਦੋ ਤੋਂ ਆਪਾਂ ਇੱਕ ਕਰ ਦੇਣਾ, ਧਾਗਾ ਫੇਰ ਇੱਧਰ ਹੀ ਰਹੇਗਾ।
ਦੋ ਤੋਂ ਇੱਕ ਕਰਤਾ। ਫਿਰ ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲਿਆ, ਫਿਰ ਦੋ ਤੋਂ ਇੱਕ ਕਰ ਲਿਆ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲਿਆ, ਦੋ ਤੋਂ ਇੱਕ ਕਰਤਾ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲਿਆ, ਇਹ ਦੋ ਤੋਂ ਇੱਕ ਕਰਤਾ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਇਸ ਤਰ੍ਹਾਂ ਉਤਾਰ ਲਿਆ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ। ਧਾਗਾ ਆਪਣੀ ਵਾਲੀ ਸਾਈਡ, ਇਹ ਕੁੰਡੇ ਨੂੰ ਬਿਨਾਂ ਬੁਣੇ ਉਤਾਰਤਾ ਤੇ ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਸਿੱਧਾ ਬਣਾ ਲਿਆ। ਇਹ ਸਾਡੀ ਹੁਣ ਤੀਸਰੀ ਸਿਲਾਈ ਬਣ ਗਈ। ਹੁਣ ਜਦੋਂ ਆਪਾਂ ਚੌਥੀ ਸਿਲਾਈ ਬਣਾਉਣੀ, ਇਹਦੇ ਵਿੱਚ ਇੱਧਰੋਂ ਡਿਜ਼ਾਈਨ ਸਾਡਾ, ਪਹਿਲਾਂ ਆਪਾਂ ਜਦੋਂ ਬਣਾਈ ਸੀ ਦੂਸਰੀ ਸਿਲਾਈ ਤੇ ਇੱਥੇ ਆਪਾਂ ਦੋ ਕੁੰਡੇ ਸਿੱਧੇ ਬਣਾਏ ਸੀ। ਹੁਣ ਪਹਿਲਾ ਕੁੰਡਾ ਉਤਾਰ ਕੇ ਧਾਗਾ ਬੈਕ ਸਾਈਡ ਤੇ ਕਰਕੇ ਸਭ ਤੋਂ ਪਹਿਲਾਂ ਆਪਾਂ ਆਹ ਇੱਕ ਕੁੰਡਾ ਸਿੱਧਾ ਬਣਾਉਣਾ, ਇੱਕ ਕੁੰਡਾ ਸਿੱਧਾ ਬਣਾਉਣਾ। ਪਹਿਲਾਂ ਆਪਾਂ ਦੋ ਬਣਾਏ ਸੀ, ਹੁਣ ਇੱਥੇ ਇੱਕ ਹੀ ਬਣਨਾ, ਬਸ ਇਹੀ ਚੇਂਜ ਹੋਣਾ ਹੈ। ਇੱਕ ਕੁੰਡਾ ਸਿੱਧਾ ਬਣਾ ਲਿਆ, ਫਿਰ ਇਹ ਜਿਹੜਾ ਵਲ ਆ ਇਹਨੂੰ ਆਪਾਂ ਸਲਿੱਪ ਕਰਨਾ। ਫਿਰ ਇਸ ਤੋਂ ਬਾਅਦ ਦੋ ਕੁੰਡੇ ਸਿੱਧੇ ਬਣਨਗੇ। ਦੋ ਕੁੰਡੇ ਸਿੱਧੇ ਬਣਾ ਲਏ, ਵਲ ਸਲਿੱਪ ਕਰ ਲਿਆ। ਦੋ ਕੁੰਡੇ ਸਿੱਧੇ ਬਣਾ ਲਏ, ਵਲ ਜਿਹੜਾ ਇਹਨੂੰ ਸਲਿੱਪ ਕਰ ਲਿਆ। ਦੋ ਕੁੰਡੇ ਸਿੱਧੇ ਬਣਾ ਲਏ, ਵਲ ਨੂੰ ਸਲਿੱਪ ਕਰ ਲਿਆ। ਫਿਰ ਦੋ ਕੁੰਡੇ ਸਿੱਧੇ ਬਣਾ ਲਏ, ਵਲ ਨੂੰ ਸਲਿੱਪ ਕਰ ਲਿਆ। ਫਿਰ ਦੋ ਕੁੰਡੇ ਸਿੱਧੇ ਬਣਾ ਲਏ, ਆਹ ਵਲ ਜਿਹੜਾ ਇਹਨੂੰ ਸਲਿੱਪ ਕਰ ਲਿਆ ਤੇ ਲਾਸਟ ਵਾਲਾ ਕੁੰਡਾ ਵੀ ਸਿੱਧਾ ਬਣਾ ਲਿਆ। ਇਸ ਤਰ੍ਹਾਂ ਹੁਣ ਸਾਡੀਆਂ ਚਾਰ ਸਿਲਾਈਆਂ ਬਣ ਗਈਆਂ। ਬਿਲਕੁਲ ਥੋੜ੍ਹਾ ਥੋੜ੍ਹਾ ਡਿਜ਼ਾਈਨ ਨਜ਼ਰ ਆ ਰਿਹਾ। ਆਪਾਂ ਇੱਕ ਵਾਰ ਫੇਰ ਬਣਾਉਂਦੇ ਡਿਜ਼ਾਈਨ ਨੂੰ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਾਂਗੇ। ਇੱਥੇ ਹੁਣ ਸਾਨੂੰ ਸਟਾਰਟਿੰਗ ਤੇ ਹੀ ਦੋ ਕੁੰਡੇ ਨਜ਼ਰ ਆ ਰਹੇ ਆ। ਹੁਣ ਦੋ ਕੁੰਡਿਆਂ ਤੋਂ ਆਪਾਂ ਪਹਿਲਾਂ ਇੱਕ ਕੁੰਡਾ ਕਰਨਾ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਨਾ। ਉਲਟੀਆਂ ਸਿਲਾਈਆਂ ਇੱਕ ਹੀ ਤਰੀਕੇ ਦੇ ਨਾਲ ਬਣਨੀਆਂ। ਧਾਗਾ ਆਪਣੀ ਵਾਲੀ ਸਾਈਡ ਕਰਕੇ ਇਹ ਕੁੰਡੇ ਨੂੰ ਆਪਾਂ ਬਿਨਾਂ ਬੁਣੇ ਉਤਾਰ ਲਿਆ। ਫਿਰ ਅੱਗੇ ਜਿਹੜੇ ਦੋ ਕੁੰਡੇ ਨਜ਼ਰ ਆ ਰਹੇ ਆ, ਇਹ ਆਪਾਂ ਇੱਕ ਕਰਤਾ। ਧਾਗਾ ਆਪਣੀ ਵਾਲੀ ਸਾਈਡ, ਆਹ ਕੁੰਡੇ ਨੂੰ ਬਿਨਾਂ ਬੁਣੇ ਉਤਾਰ ਲਿਆ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ। ਫਿਰ ਧਾਗਾ ਆਪਣੀ ਵਾਲੀ ਸਾਈਡ, ਆਹ ਕੁੰਡਾ ਬਿਨਾਂ ਬੁਣੇ ਉਤਾਰ ਲਿਆ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ। ਧਾਗਾ ਆਪਣੀ ਵਾਲੀ ਸਾਈਡ, ਆਹ ਕੁੰਡਾ ਬਿਨਾਂ ਬੁਣੇ ਉਤਾਰ ਲਿਆ, ਦੋ ਕੁੰਡਿਆਂ ਤੋਂ ਇੱਕ ਕਰ ਲਿਆ। ਧਾਗਾ ਆਪਣੀ ਵਾਲੀ ਸਾਈਡ, ਆਹ ਕੁੰਡਾ ਬਿਨਾਂ ਬੁਣੇ ਉਤਾਰਿਆ, ਦੋ ਕੁੰਡਿਆਂ ਤੋਂ ਇੱਕ। ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਉਲਟਾ ਬਣਾ ਲਾਂਗੇ। ਇੱਥੇ ਹੁਣ ਮੈਂ ਪੰਜ ਸਿਲਾਈਆਂ ਵੇਖੋ ਬਣਾਤੀਆਂ। ਥੋੜ੍ਹਾ ਥੋੜ੍ਹਾ ਡਿਜ਼ਾਈਨ ਜਿਹੜਾ ਨਜ਼ਰ ਆਉਣ ਲੱਗਾ ਹੈ ਬਿਲਕੁਲ। ਥੋੜ੍ਹੀ ਬਰਾਈਟਨੈਸ ਘੱਟ ਕਰਦੇ ਹਾਂ। ਇਹ ਵੇਖੋ, ਬਿਲਕੁਲ ਥੋੜ੍ਹਾ ਥੋੜ੍ਹਾ ਡਿਜ਼ਾਈਨ। ਜਦੋਂ ਆਪਾਂ ਇਹਨੂੰ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ, ਡਿਜ਼ਾਈਨ ਜਿਹੜਾ ਫੇਰ ਹੀ ਨਜ਼ਰ ਆਏਗਾ ਇਹ, ਕਿਉਂਕਿ ਡਿਜ਼ਾਈਨ ਨਾਲ ਹੀ ਸ਼ੁਰੂ ਹੁੰਦਾ ਜਾਂਦਾ, ਨਾਲ ਹੀ ਬੰਦ ਹੁੰਦਾ ਜਾਂਦਾ। ਛੋਟੀਆਂ ਛੋਟੀਆਂ ਡੱਬੀਆਂ ਬਣਦੀਆਂ ਨੇ, ਬਹੁਤ ਹੀ ਪਿਆਰਾ ਡਿਜ਼ਾਈਨ ਬਣਦਾ ਹੈ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਵੇਖੋ ਇਸ ਤਰ੍ਹਾਂ ਦਾ ਬਣ ਕੇ ਰੈਡੀ ਹੋਣਾ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ, ਬਿਲਕੁਲ ਸਟ੍ਰੈਚੇਬਲ ਡਿਜ਼ਾਈਨ ਆ। ਤੇ ਇਸ ਡਿਜ਼ਾਈਨ ਨੂੰ ਬਣਾਉਣ ਲਈ ਤੁਸੀਂ ਕੁੰਡੇ ਥੋੜ੍ਹੇ ਜਿੰਨੇ ਘੱਟ ਪਾਉਣੇ ਆ। ਜੇ ਤੁਸੀਂ ਆਪਣੇ ਪ੍ਰੋਜੈਕਟ ਵਾਸਤੇ 40 ਕੁੰਡੇ ਪਾਉਣੇ ਆ ਤੇ ਉਹਦੀ ਜਗ੍ਹਾ ਤੇ ਤੁਸੀਂ ਮਤਲਬ 40 ਤੋਂ ਤੁਸੀਂ 37 ਕੁ ਵੀ ਪਾ ਲਓ ਤੇ ਤੁਹਾਡੇ ਬਿਲਕੁਲ ਵਧੀਆ ਰਹਿਣਗੇ, ਕਿਉਂਕਿ ਡਿਜ਼ਾਈਨ ਲੂਜ਼ ਬਹੁਤ ਹੁੰਦਾ ਹੈ। ਇਹਦੇ ਵਿੱਚ ਕੋਈ ਵੀ ਸਿੱਧੀ ਸਿਲਾਈ ਨਹੀਂ ਬਣਦੀ, ਦੋਨੋਂ ਪਾਸੇ ਤੋਂ ਉਲਟਾ ਉਲਟਾ ਹੀ ਬਣਦਾ, ਇਸ ਲਈ ਡਿਜ਼ਾਈਨ ਬਹੁਤ ਲੂਜ਼ ਹੁੰਦਾ ਹੈ, ਵਾਲ ਪੈਂਦੇ ਨੇ ਅਤੇ ਡਿਜ਼ਾਈਨ ਜਿਹੜਾ ਬਹੁਤ ਖੁੱਲ੍ਹਾ ਖੁੱਲ੍ਹਾ ਬਣਦਾ ਹੈ ਅਤੇ ਬਹੁਤ ਪਿਆਰੀ ਸਵੈਟਰ ਲੱਗਦੀ ਬਣੀ ਹੋਈ, ਬਿਲਕੁਲ ਰੈਡੀਮੇਡ ਦੀ ਤਰ੍ਹਾਂ। ਅਤੇ ਇਸ ਡਿਜ਼ਾਈਨ ਨੂੰ ਕੋਈ ਕਾਪੀ ਵੀ ਨਹੀਂ ਕਰ ਸਕਦਾ। ਸਾਰੀਆਂ ਭੈਣਾਂ ਇਸ ਡਿਜ਼ਾਈਨ ਨੂੰ ਸਮਝਣ ਲਈ ਬਹੁਤ ਕੋਸ਼ਿਸ਼ ਕਰਦੀਆਂ ਨੇ, ਕਿਉਂਕਿ ਇਹ ਡਿਜ਼ਾਈਨ ਨੂੰ ਖਚਰਾ ਡਿਜ਼ਾਈਨ ਬੋਲਿਆ ਜਾਂਦਾ ਸੀ ਪਹਿਲੇ ਸਮੇਂ ਦੇ ਵਿੱਚ, ਅਤੇ ਹੁਣ ਇਸ ਡਿਜ਼ਾਈਨ ਨੂੰ ਬੋਲਿਆ ਜਾਂਦਾ ਹੈ ਹਨੀਕੋਮ ਸਟਿਚ। ਬਿਲਕੁਲ ਜਿਸ ਤਰ੍ਹਾਂ ਸਾਡੀਆਂ ਸ਼ਹਿਦ ਦੀਆਂ ਮੱਖੀਆਂ ਦਾ ਛੱਤਾ ਹੁੰਦਾ ਹੈ, ਉਸ ਤਰ੍ਹਾਂ ਦਾ ਇਹ ਡਿਜ਼ਾਈਨ ਲੱਗਦਾ ਹੈ। ਅਤੇ ਜੇਕਰ ਤੁਹਾਨੂੰ ਡਿਜ਼ਾਈਨ ਸਮਝ ਲੱਗ ਗਿਆ ਹੈ ਤੇ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਨੂੰ ਧਿਆਨ ਨਾਲ ਦੇਖੋਗੇ ਤਾਂ ਡਿਜ਼ਾਈਨ ਜਿਹੜਾ ਬਿਲਕੁਲ ਸਮਝ ਆ ਜਾਏਗਾ। ਡਿਜ਼ਾਈਨ ਬਣਾਉਣ ਵਿੱਚ ਕੋਈ ਬਹੁਤਾ ਔਖਾ ਨਹੀਂ ਆ, ਬਸ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਜ਼ਰੂਰਤ ਹੈ। ਜੇਕਰ ਸਾਡਾ ਵਲ ਵਾਲਾ ਕੁੰਡਾ ਅੱਗੇ ਪਿੱਛੇ ਹੋ ਗਿਆ, ਫਿਰ ਸਾਡਾ ਡਿਜ਼ਾਈਨ ਗਲਤ ਹੋਏਗਾ। ਜੇ ਬਿਲਕੁਲ ਸਹੀ ਸਹੀ ਚੱਲੇਗਾ, ਫਿਰ ਡਿਜ਼ਾਈਨ ਗਲਤ ਨਹੀਂ ਹੋਏਗਾ। ਆਹ ਵੇਖੋ, ਜਿਵੇਂ ਇੱਥੇ ਦੋ ਕੁੰਡੇ ਹੁਣ ਸਿੱਧੇ ਬਣਾਉਣੇ ਆ, ਫਿਰ ਵਲ ਆਉਣਾ ਹੈ। ਇੱਕ ਸਿਲਾਈ ਦੇ ਵਿੱਚ ਇੱਕ ਕੁੰਡੇ ਤੋਂ ਬਾਅਦ ਹੀ ਵਲ ਆ ਜਾਂਦਾ ਹੈ ਅਤੇ ਇੱਕ ਸਿਲਾਈ ਦੇ ਵਿੱਚ ਦੋ ਕੁੰਡਿਆਂ ਤੋਂ ਬਾਅਦ ਵਲ ਆਉਂਦਾ। ਬਸ ਇਹੀ ਚੀਜ਼ ਦਾ ਆਪਾਂ ਧਿਆਨ ਰੱਖਣਾ ਹੈ। ਮੈਂ ਆਪਣੀ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਸਹੀ ਤਰੀਕੇ ਦੇ ਨਾਲ ਸਮਝਾ ਸਕਾਂ ਅਤੇ ਉਮੀਦ ਹੈ ਕਿ ਤੁਹਾਨੂੰ ਡਿਜ਼ਾਈਨ ਜਿਹੜਾ ਸਮਝ ਆ ਗਿਆ ਹੋਵੇਗਾ। ਅਤੇ ਜੇਕਰ ਤੁਹਾਨੂੰ ਡਿਜ਼ਾਈਨ ਸਮਝ ਆ ਗਿਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।